ਖੁਦਾ ਦਾ ਸ਼ੁਕਰ ਕਰਦੇ ਹਾਂ, ਅੱਜ ਅਸੀਂ ਇਹ December ਮਹੀਨੇ ਦੇ ਚੌਥੀ ਸ਼ਾਮ ਦੇ ਵਿੱਚ ਖੁਦਾ ਸਾਨੂੰ ਲੈ ਕੇ ਆਇਆ। ਔਰ ਜਿਵੇਂ ਜਾਣਦੇ ਹੋ ਕਿ ਅਸੀਂ ਇਹ ਪੂਰਾ ਮਹੀਨਾ ਹਰ ਸ਼ਾਮ ਖੁਦਾ ਦੇ ਵਚਨ ਨੂੰ ਸਿੱਖਾਂਗੇ ਥੋੜ੍ਹਾ ਥੋੜ੍ਹਾ ਕਰਕੇ। ਔਰ ਅਸੀਂ ਵਿਸ਼ਾ ਸ਼ੁਰੂ ਕੀਤਾ ਹੈ, ਕਿਉਂਕਿ ਉਸਨੇ ਉਸ ਨੂੰ ਜੋ ਪਾਪ ਨੂੰ ਨਹੀਂ ਸੀ ਜਾਣਦਾ, ਸਾਡੇ ਕਾਰਨ ਪਾਪ ਠਹਿਰਾਇਆ। ਦੂਸਰਾ ਕੁਰਿੰਥੀਓਂ 5 ਅਧਿਆਇ ਉਹਦੀ 21 ਆਇਤ। ਕਿਉਂਕਿ ਉਸਨੇ ਉਸ ਨੂੰ ਜੋ ਪਾਪ ਨੂੰ ਨਹੀਂ ਸੀ ਜਾਣਦਾ, ਸਾਡੇ ਕਾਰਨ ਜਾਂ ਸਾਡੇ ਲਈ ਪਾਪ ਠਹਿਰਾਇਆ, ਤਾਂ ਜੋ ਅਸੀਂ ਉਸ ਵਿੱਚ ਹੋ ਕੇ ਪਰਮੇਸ਼ਵਰ ਦੀ ਧਾਰਮਿਕਤਾ ਬਣ ਜਾਈਏ। ਹਾਲੇਲੂਇਆ। ਸੋ ਯਿਸੂ ਮਸੀਹ ਨੂੰ ਪਾਪ ਠਹਿਰਾਉਣ ਦੇ ਪਿੱਛੇ ਪਰਮੇਸ਼ਵਰ ਦਾ ਜਿਹੜਾ ਮਹਾਨ ਮਕਸਦ ਆ, ਉਹ ਇਹ ਆ ਕਿ ਜਿਹੜਾ ਪਾਪ ਨੂੰ ਨਹੀਂ ਸੀ ਜਾਣਦਾ, ਉਹਨੂੰ ਪਾਪ ਠਹਿਰਾਇਆ, ਔਰ ਉਹਨੂੰ ਪਾਪ ਇਸ ਲਈ ਠਹਿਰਾਇਆ ਤਾਂ ਕਿ ਅਸੀਂ ਉਸ ਵਿੱਚ, ਜਿਹੜਾ ਪਾਪ ਨੂੰ ਨਹੀਂ ਸੀ ਜਾਣਦਾ ਪਰ ਉਹਨੂੰ ਪਾਪ ਠਹਿਰਾਇਆ ਗਿਆ, ਉਹਦੇ ਵਿੱਚ ਹੋ ਕੇ ਅਸੀਂ ਪਰਮੇਸ਼ਵਰ ਦੀ ਧਾਰਮਿਕਤਾ ਬਣ ਜਾਈਏ। ਜਿਹੜਾ ਧਰਮ ਪਰਮੇਸ਼ਵਰ ਦੇ ਵਿੱਚ ਵਸਦਾ ਆ, ਜਿਹੜੀ ਧਾਰਮਿਕਤਾ, ਜਿਹੜੀ ਪਵਿੱਤਰਤਾਈ ਪਰਮੇਸ਼ਵਰ ਦੇ ਵਿੱਚ ਵਸਦੀ ਆ, ਉਹਦੇ ਅਸੀਂ ਅਧਿਕਾਰੀ ਹੋਈਏ, ਉਹਦੇ ਅਸੀਂ ਸਾਂਝੀ ਹੋਈਏ। ਸੋ ਇਸ ਵਿਸ਼ੇ ਨੂੰ ਅਸੀਂ ਸਿੱਖ ਰਹੇ ਹਾਂ ਔਰ ਇਹਦੇ ਵਿੱਚ ਕਈ ਹਿੱਸਿਆਂ ਨੂੰ ਅਸੀਂ ਸਿੱਖਾਂਗੇ। ਸਵਾਲ ਆ ਕਿ ਕਿਸੇ ਨੇ ਕੀਤਾ ਸੀ ਸਾਡੇ ਭਾਈ ਜੀ ਨੇ ਵੀ ਯਿਸੂ ਮਸੀਹ ਦੇ ਉਸ ਸਲੀਬ ਦੇ ਉੱਤੇ ਬਹਾਏ ਗਏ ਲਹੂ ਦੇ ਨਾਲ ਸਾਡੀ ਜਿਹੜੀ ਆ ਉਹ ਨਜਾਤ ਦਾ ਕੀ ਸੰਬੰਧ ਆ, ਜਾਂ ਜੇ ਕਿਸੇ ਨੂੰ ਸਮਝਾਉਣਾ ਹੋਵੇ ਤਾਂ ਕਿੱਦਾਂ ਮੰਨੀਏ ਵੀ ਉਹਦਾ ਸਾਡੇ ਨਾਲ ਕੀ ਲੈਣਾ ਦੇਣਾ ਹੈ। ਸੋ ਇਹਦੇ ਬਾਰੇ ਅਸੀਂ ਵਿਸਤਾਰ ਦੇ ਨਾਲ ਸਿੱਖਿਆ ਸੀਗਾ। ਅਸੀਂ ਪਹੁੰਚੇ ਸੀਗੇ ਰਾਤੀ, ਥੋੜ੍ਹਾ ਜਿਹਾ ਟੱਚ ਕਰਾਉਣਾ ਚਾਹਾਂਗਾ ਕਿ ਜਿਹੜਾ ਪਾਪ ਦੀ ਮਜ਼ਦੂਰੀ ਮੌਤ ਆ, ਰੋਮੀਓ 6:23 ਦੇ ਵਿੱਚ ਉਹਦੇ ਬਾਰੇ ਦੇਖਦੇ ਹਾਂ ਕਿ ਇਹ ਜਿਹੜਾ ਪਾਪ ਹੈ ਜਿਹਦੀ ਮਜ਼ਦੂਰੀ ਮੌਤ ਆ, ਇਹ ਪੂਰੀ ਮਨੁੱਖਤਾ ਦੇ ਉੱਤੇ ਚਾਰੇ ਪਾਸਿਓਂ ਇੱਕ ਮੌਤ ਦੀ ਬੱਝੀ ਹੋਈ ਜੰਜੀਰ ਵਾਂਗ ਸੀ। ਪਾਪ ਰਾਹੀਂ, ਸ਼ੈਤਾਨ ਦੇ ਰਾਹੀਂ ਅਤੇ ਕਾਨੂੰਨੀ ਦੋਸ਼ ਰਾਹੀਂ ਇਹ ਸਭ ਮਨੁੱਖ ਨੂੰ ਕੈਦੀ ਬਣਾ ਚੁੱਕੇ ਸੀ। ਪਰ ਯਿਸੂ ਮਸੀਹ ਦੀ ਕੁਰਬਾਨੀ ਨੇ ਇਸ ਸਾਰੇ ਅਧਿਕਾਰ ਨੂੰ ਤੋੜ ਦਿੱਤਾ। ਯਿਸੂ ਮਸੀਹ ਨੇ ਸ਼ੈਤਾਨ ਅਤੇ ਮੌਤ ਦਾ ਖੁੱਲ੍ਹਮ ਖੁੱਲ੍ਹਾ ਤਮਾਸ਼ਾ ਬਣਾਇਆ, ਜਿਹਦੇ ਬਾਰੇ ਰਾਤੀ ਅਸੀਂ ਬਾਈਬਲ 'ਚੋਂ ਪੜ੍ਹਿਆ ਸੀ, ਕੁਲਸੀਆਂ ਦਾ ਖਤ 2 ਅਧਿਆਇ ਉਹਦੀ 15 ਆਇਤ, और उसने प्रधानताओं और अधिकारों को अपने ऊपर से उतार कर उनका खुल्लम खुल्ला तमाशा बनाया और क्रूस के कारण उस पर जय जयकार की ध्वनि सुनाई दी।
ਸੋ ਇਹ ਸਭ ਕੀ ਦਰਸਾਉਂਦਾ ਆ, ਇਹ ਤੋਂ ਕੀ ਸਾਨੂੰ ਪਤਾ ਲੱਗਦਾ ਆ, ਉਹਦੇ ਬਾਰੇ ਅਸੀਂ ਰਾਤੀ ਪੁਆਇੰਟ ਸਿੱਖਣ ਲੱਗੇ ਸੀ, ਫਿਰ ਟਾਈਮ ਹੋ ਗਿਆ ਸੀਗਾ। ਨੰਬਰ 1, ਮਸੀਹ ਨੇ ਪਾਪ ਦੀ ਤਾਕਤ ਨੂੰ ਤੋੜ ਦਿੱਤਾ। ਕਿਹਨੂੰ? ਮਸੀਹ ਨੇ ਪਾਪ ਦੀ ਤਾਕਤ ਨੂੰ, ਮਤਲਬ ਇਹ ਨਹੀਂ ਗਾ ਕਿ ਸੰਸਾਰ ਦੇ ਵਿੱਚੋਂ ਪਾਪ ਖਤਮ ਹੋ ਗਿਆ। ਕਈ ਲੋਕ ਕਹਿੰਦੇ ਆ ਵੀ ਜੇ ਤੁਸੀਂ ਕਹਿੰਦੇ ਹੋ ਵੀ ਉਹਨੇ ਪਾਪ ਦੇ ਲਈ ਕੁਰਬਾਨੀ ਦਿੱਤੀ, ਫਿਰ ਤੇ ਪਾਪ ਸੰਸਾਰ ਚੋਂ ਖਤਮ ਹੋ ਜਾਣਾ ਚਾਹੀਦਾ ਸੀ। ਪਾਪ ਨਹੀਂ ਸੰਸਾਰ ਚੋਂ ਖਤਮ ਹੋਇਆ, ਲੇਕਿਨ ਪਾਪ ਦੇ ਵੀ ਖਤਮ ਹੋਣ ਦਾ ਇੱਕ ਵੇਲਾ ਠਹਿਰਾਇਆ ਹੋਇਆ ਪਰਮੇਸ਼ਵਰ ਨੇ, ਉਹ ਵੀ ਬਾਈਬਲ ਦੇ ਵਿੱਚ ਹੀ ਲਿਖਿਆ, ਦੁਨੀਆ ਵਿੱਚ ਹੋਰ ਕਿਸੇ ਕਿਤਾਬ 'ਚ ਲੱਭਦਾ ਨਹੀਂ ਹੈ। ਸੋ ਇਸ ਲਈ ਸਾਨੂੰ ਮੇਨ ਸਮਝਣਾ ਹੈ ਕਿ ਪਾਪ ਦੀ ਤਾਕਤ ਨੂੰ ਤੋੜਿਆ, ਉਹਨੂੰ ਜਿਹੜਾ ਮੌਤ ਦੇ ਨਾਲ ਮਿਲ ਕੇ ਰਾਜ ਕਰਦਾ ਸੀ ਨਾ, ਉਹਦੇ ਉਸ ਗਰੂਰ ਨੂੰ ਤੋੜਿਆ ਆ, ਉਹਦੇ ਉੱਤੇ ਪਰਮੇਸ਼ਵਰ ਨੇ ਸਲੀਬ ਦੇ ਉੱਤੇ ਸਜ਼ਾ ਲਿਆਂਦੀ ਹੈ। ਸਜ਼ਾ ਦੇ ਲਈ, ਪਾਪ ਦੇ ਉੱਤੇ ਸਜ਼ਾ ਲਿਆਉਣ ਦੇ ਲਈ ਇੱਕ ਸਰੀਰ ਚਾਹੀਦਾ ਸੀ। ਕੀ ਚਾਹੀਦਾ ਸੀ? ਪਾਪ ਦੇ ਉੱਤੇ ਸਜ਼ਾ ਲਿਆਉਣ ਦੇ ਲਈ ਇੱਕ ਸਰੀਰ ਚਾਹੀਦਾ ਸੀ। ਜਿਵੇਂ ਸਿੱਖਿਆ ਸੀ ਅਸੀਂ ਕਿ ਜਿਹੜਾ ਪਾਪ ਦੇ ਪ੍ਰਾਸ਼ਚਿਤ ਦੇ ਲਈ ਬਲੀ ਲੈ ਕੇ ਆਉਂਦਾ ਸੀਗਾ, ਉਹ ਪਾਪ ਦਾ ਪ੍ਰਾਸ਼ਚਿਤ ਕਰਨ ਦੇ ਲਈ ਮੇਮਣੇ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖਦਾ ਸੀ, ਪਰ ਉਹਦੇ ਸਾਰੇ ਜਿਹੜੇ ਪਾਪ ਆ ਉਸ ਮੇਮਣੇ ਦੇ ਉੱਤੇ ਪਾਏ ਜਾਂਦੇ ਸੀਗੇ। ਫਿਰ ਉਹਦੇ ਹੱਥੀਂ ਉਹਦੇ ਮੇਮਣੇ ਦੀ ਧੌਣ ਦੇ ਉੱਤੇ ਛੁਰੀ ਫਿਰਵਾਈ ਜਾਂਦੀ ਸੀਗੀ, ਔਰ ਫਿਰ ਜਾਜਕ ਜਿਹੜਾ ਸੀਗਾ ਉਹ ਉਹਦੇ ਲਹੂ ਨੂੰ ਲੈ ਕੇ ਤੇ ਸਾਰੀ ਜਗ੍ਹਾ ਦੇ ਉੱਤੇ ਛਿੜਕਦਾ ਸੀਗਾ, ਤੇ ਉਹ ਜਿਹੜੀ ਕੁਰਬਾਨੀ ਦੀ ਹੁੰਦਾ ਸੀ ਮਾਸ ਵਗੈਰਾ, ਉਹਨੂੰ ਜਗਵੇਦੀ ਦੇ ਉੱਤੇ ਰੱਖਦਾ ਸੀ। ਸੋ ਇਹ ਇੱਕ ਵਿਧੀ ਸੀ, ਔਰ ਇਹ ਵਿਧੀ ਪਰਮੇਸ਼ਵਰ ਨੇ ਆਪ ਹੀ ਦਿੱਤੀ ਆ, ਕਿਉਂਕਿ ਵਚਨ ਦੱਸਦਾ ਆ ਲਹੂ ਬਹਾਏ ਬਿਨਾਂ ਮਾਫੀ ਨਹੀਂ, ਲਹੂ ਬਹਾਏ ਬਿਨਾਂ ਮਾਫੀ ਨਹੀਂ। ਤੇ ਇਹ ਤੋਂ ਕੋਈ ਵੀ ਕੌਮ, ਕੋਈ ਵੀ ਮਜ਼ਹਬ ਇਨਕਾਰ ਨਹੀਂ ਕਰ ਸਕਦਾ। ਇਹ ਸਿਸਟਮ ਹਰ ਮਜ਼ਹਬ ਦੇ ਵਿੱਚ ਹੀ ਪਾਇਆ ਜਾਂਦਾ ਆ। ਹੁਣ ਵਾਦ ਵਿਵਾਦ ਕਰਨ ਦੇ ਲਈ ਜੋ ਕੋਈ ਮਰਜ਼ੀ ਕਹੀ ਜਾਵੇ, ਇਹ ਵਿਧੀ ਵੀ ਪਰਮੇਸ਼ਵਰ ਦੀ ਦਿੱਤੀ ਹੈ। ਲੇਕਿਨ ਫਿਰ ਵੀ ਉਹਨਾਂ ਮੇਮਣਿਆਂ ਦੇ ਕੁਰਬਾਨੀ ਦੇ ਕਾਰਨ ਵੀ ਇਨਸਾਨ ਦਾ ਪਾਪ ਮਾਫ ਨਹੀਂ ਸੀ ਹੁੰਦਾ, ਬਲਕਿ ਢਕਿਆ ਜਾਂਦਾ ਸੀ। ਕੀ ਹੁੰਦਾ ਸੀ ਭਲਾ? ਢਕਿਆ ਜਾਂਦਾ ਸੀ। ਕਿਉਂਕਿ ਜ਼ਬੂਰ ਜਦੋਂ ਅਸੀਂ ਗਾਉਂਦੇ ਹਾਂ, ਪੜ੍ਹਦੇ ਹਾਂ, ਤੇ ਉਹਦੇ 'ਚ ਅਸੀਂ ਕਹਿੰਦੇ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਤੇ ਉਹਦਾ ਆਪਣਾ ਵਿਵੇਕ ਵੀ ਉਹਨੂੰ ਸਾਖੀ ਦਿੰਦਾ ਸੀ ਬੰਦੇ ਨੂੰ ਵੀ ਅਜੇ ਵੀ ਜੈਸਾ ਹੋਣਾ ਚਾਹੀਦਾ ਵੈਸਾ ਹੋਇਆ ਨਹੀਂ। ਇਸੇ ਲਈ ਫਿਰ ਉਹ ਹਰ ਸਾਲ ਲਿਆਉਂਦਾ ਸੀ। ਜੇ ਤੇ ਇੱਕੋ ਵਾਰੀ ਚੜ੍ਹਾਉਣ ਦੇ ਨਾਲ ਮਾਫ ਹੋ ਚੁੱਕੇ ਹੁੰਦੇ ਤੇ ਫਿਰ ਉਹਨੂੰ ਬਾਰ-ਬਾਰ ਲਿਆਉਣ ਦੀ ਲੋੜ ਨਹੀਂ ਸੀ। ਪਰ ਜਿਹੜਾ ਯਿਸੂ ਮਸੀਹ ਦੇ ਲਹੂ ਦੇ ਉੱਤੇ ਯਕੀਨ ਕਰਦਾ ਆ, ਉਹਦੇ ਉਹ ਪਾਪ ਜਿਹੜੇ ਯਕੀਨ ਕਰਨ ਤੋਂ ਪਹਿਲਾਂ ਦੇ ਆ, ਉਹ ਸਾਰੇ ਮਾਫ ਹੋ ਜਾਂਦੇ ਆ।
ਜਿਸ ਦਿਨ ਉਹ ਮਸੀਹ ਯਿਸੂ ਨੂੰ ਆਪਣਾ ਮੁਕਤੀਦਾਤਾ ਕਰਕੇ ਕਬੂਲ ਕਰਦਾ, ਜਿਸ ਦਿਨ ਉਹ ਮੰਨਦਾ ਹੈ ਕਿ ਮੇਰੇ ਸਾਰੇ ਜਿੰਨੇ ਵੀ ਪਾਪ ਸੀ ਪਰਮੇਸ਼ਵਰ ਨੇ ਮਸੀਹ ਯਿਸੂ ਦੇ ਉੱਤੇ ਲੱਦ ਦਿੱਤੇ ਆ, ਤੇ ਉਹਨੇ ਜਿਵੇਂ ਮੇਮਣਾ ਕੁਰਬਾਨ ਹੁੰਦਾ ਸੀ ਉਸ ਤਰ੍ਹਾਂ ਉਹ ਮੇਰੇ ਲਈ ਕੁਰਬਾਨ ਹੋਇਆ ਆ, ਮੇਰੇ ਪਾਪਾਂ ਨੂੰ ਲੈ ਕੇ। ਉਹਦੇ ਫਿਰ ਉਹ ਪੁਰਾਣੇ ਸਾਰੇ ਪਾਪ ਉਸ ਸਮੇਂ ਤੱਕ ਕੀਤੇ ਸਾਰੇ ਮਾਫ ਹੋ ਜਾਂਦੇ ਸੀ। ਹੁਣ ਅੱਗਿਓਂ ਉਹਨੇ ਪਾਪ ਰਹਿਤ ਰਹਿਣਾ ਆ, ਉਹਦੇ ਲਈ ਜ਼ਰੂਰੀ ਆ ਕਿ ਉਹ ਵਚਨ ਦੇ ਵਿੱਚ ਬਣਿਆ ਰਵੇ। ਤੇ ਜੇ ਉਹ ਵਚਨ ਤੋਂ ਇੱਧਰ ਉੱਧਰ ਹੁੰਦਾ ਆ, ਮੁੜ ਪਾਪ ਉਹਨੂੰ ਆਪਣੇ ਘੇਰੇ ਦੇ ਵਿੱਚ ਫਸਾਉਣਾ ਸ਼ੁਰੂ ਕਰ ਦਿੰਦਾ ਆ। ਉੱਥੇ ਤੁਸੀਂ ਪ੍ਰੈਕਟੀਕਲ ਕਰੋ, ਤੁਸੀਂ ਸਹੀ ਚੱਲ ਰਹੇ ਹੋ। ਜਦੋਂ ਤੁਸੀਂ ਠਾਣ ਲਿਆ ਤੁਸੀਂ ਸਹੀ ਚੱਲ ਰਹੇ ਹੋ, ਉਦੋਂ ਜਦੋਂ ਤੁਹਾਡੇ ਕੋਲ ਕੋਈ ਪਾਪ ਦਾ ਕੰਮ ਹੁੰਦਾ ਆ ਤੇ ਆਪਣੇ ਅੰਦਰ ਆਉਣ ਵਾਲੀ ਫੀਲਿੰਗ ਨੂੰ ਦੇਖੋ, ਕੈਸਾ ਬੰਦੇ ਦਾ ਸਰੀਰ ਕੰਬ ਉੱਠਦਾ, ਕੈਸਾ ਉਹਦੇ ਅੰਦਰ ਇੱਕ ਪਛਤਾਵਾ ਆਉਂਦਾ ਆ ਵੀ ਇਹ ਮੇਰੇ ਕੋਲੋਂ ਹੋ ਕਿੱਦਾਂ ਗਿਆ। ਇਹ ਨਿਸ਼ਾਨੀ ਆ ਕਿ ਤੁਹਾਡੇ ਅੰਦਰ ਨਵੇਂ ਜਨਮ ਦਾ ਕੰਮ ਹੋਇਆ ਹੋਇਆ ਆ। ਇਹ ਨਿਸ਼ਾਨੀ ਆ ਕਿ ਪਵਿੱਤਰ ਆਤਮਾ ਤੁਹਾਡੇ ਅੰਦਰ ਵਸਦਾ ਆ। ਜਿਹਦੇ ਅੰਦਰ ਇਹ ਫੀਲਿੰਗ ਨਹੀਂ ਨਾ ਆਉਂਦੀ ਗਲਤੀ ਕਰਕੇ ਜਾਂ ਪਾਪ ਕਰਕੇ, ਉਹਦੇ ਅੰਦਰ ਫਿਰ ਪਵਿੱਤਰ ਆਤਮਾ ਵੀ ਨਹੀਂ ਗਾ। ਤੇ ਜੇ ਹੈਗਾ ਆ ਤੇ ਬੁਝਿਆ ਹੋਇਆ, ਜੇ ਹੈਗਾ ਆ ਤੇ ਬੁਝਿਆ ਹੋਇਆ, ਕਿਉਂਕਿ ਇਹ ਫੀਲਿੰਗ ਜਿਹਦੇ ਅੰਦਰ ਪਵਿੱਤਰ ਆਤਮਾ ਜਾਗਦਾ ਨਾ, ਜਿਹਦੇ ਅੰਦਰ ਭਖਿਆ ਹੋਇਆ ਪ੍ਰੋਗਰਾਮ, ਉਹ ਜਦੋਂ ਵੀ ਕੋਈ ਇੱਧਰ ਸੱਜੇ ਖੱਬੇ ਹੋਵੇਗਾ ਤੇ ਚੈਨ ਦੇ ਨਾਲ ਬੈਠ ਸਕਦਾ। ਅਗਰ ਉਹ ਰੂਟੀਨ ਦੇ ਵਿੱਚ ਵੀ ਪ੍ਰਾਰਥਨਾ ਡੇਲੀ ਕਰਦਾ ਆ ਤੇ ਉਸ ਦਿਨ ਆਪਣੇ ਆਪ ਨੂੰ ਚੈੱਕ ਕਰੇ ਵੀ ਪ੍ਰਾਰਥਨਾ ਕਰਨ ਦੇ ਵੇਲੇ ਉਹਦਾ ਹਾਲ ਕੀ ਹੁੰਦਾ। ਪ੍ਰਾਰਥਨਾ ਹੁੰਦੀ ਹੁੰਦੀ ਉਹ ਤਾਂ ਆਪਣੀ ਦਿਨਚਰਿਆ ਬੇਸ਼ੱਕ ਪੂਰੀ ਕਰੇ ਵੀ ਮੈਂ 15 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, 2 ਘੰਟੇ ਬਹਿਣਾ ਆ, ਲੇਕਿਨ ਉਹਨੂੰ ਆਪ ਨੂੰ ਹੀ ਪਤਾ ਹੁੰਦਾ ਅੱਜ ਦਾ ਮੇਰਾ ਬਹਿਣਾ ਜਿਹੜਾ ਨਾ ਇਹ ਵਿਅਰਥ ਆ, ਕਿਉਂਕਿ ਉਹ ਜਿਹੜਾ ਪਾਪ ਉਹਨੇ ਕਰ ਲਿਆ ਹੁੰਦਾ ਨਾ ਉਹਨੂੰ ਟਿਕਣ ਦਿੰਦਾ। ਇਹ ਦੁਨੀਆ ਨੂੰ ਦੱਸਣ ਵਾਲੀਆਂ ਚੀਜ਼ਾਂ ਆ ਜਿਹੜੀਆਂ ਮਸੀਹ ਦੇ ਵਿੱਚ ਆਏ ਲੋਕਾਂ ਦੇ ਅੰਦਰ ਹੀ ਇਹ ਭਾਵਨਾ ਪੈਦਾ ਹੁੰਦੀ ਹੈ, ਬਾਕੀਆਂ ਦੇ ਅੰਦਰ ਨਹੀਂ ਹੁੰਦੀ। ਬਾਕੀਆਂ ਦੇ ਅੰਦਰ ਇਹ ਭਾਵਨਾ ਨਹੀਂ ਹੁੰਦੀ। ਇਹ ਉਹਦੇ ਅੰਦਰ ਹੀ ਹੈ ਜਿਹਦੇ ਅੰਦਰ ਪਵਿੱਤਰ ਆਤਮਾ ਵਸਿਆ ਹੋਇਆ ਆ। ਪ੍ਰਾਰਥਨਾ ਦੇ ਲਫ਼ਜ਼ ਹੀ ਨਹੀਂ ਉਤਰਦੇ, ਬਾਰ-ਬਾਰ ਉਹੋ ਹੀ ਜਿਹੜਾ ਪਾਪ ਕੀਤਾ ਹੁੰਦਾ ਨਾ ਉਹੀ ਮੂਹਰੇ ਆ ਆ ਖੜਾ ਹੁੰਦਾ, ਤੇ ਉੱਥੇ ਪਵਿੱਤਰ ਆਤਮਾ ਉਹਦੇ ਨਾਲ ਇਹ ਇਸ ਲਈ ਫਿਰ ਹੋਣ ਦਿੰਦਾ ਵੀ ਇਹ ਪਸ਼ਚਾਤਾਪ ਕਰੇ, ਇਹ ਹੁਣ ਪ੍ਰਾਰਥਨਾ ਨਾ ਕਰੇ ਅੱਜ, ਅੱਜ ਇਹਦਾ ਪ੍ਰਾਰਥਨਾ ਕਰਨ ਦਾ ਕੋਈ ਮਤਲਬ ਨਹੀਂਗਾ।
ਅੱਜ ਇਹਨੇ ਪ੍ਰਾਰਥਨਾ ਨਹੀਂ ਕਰਨੀ, ਅੱਜ ਤੇ ਇਹਨੇ ਜਿਹੜਾ ਪਾਪ ਹੋ ਗਿਆ ਨਾ, ਉਹਦੇ ਲਈ ਰੋ ਰੋ ਕੇ, ਕੁਰਲਾ ਕੁਰਲਾ ਕੇ, ਜਿੰਨੀ ਦੇਰ ਅੰਦਰੋਂ ਫਿਰ ਉਹ ਫੀਲਿੰਗ ਨਾ ਆਵੇ। ਜਿੱਦਾਂ ਉਹ ਫੀਲਿੰਗ ਆਈ ਨਾ ਵੀ ਕੁਛ ਗਲਤ ਹੋ ਗਿਆ, ਉਸੇ ਤਰ੍ਹਾਂ ਅੰਦਰੋਂ ਦੂਸਰੀ ਫੀਲਿੰਗ ਆਉਣੀ ਚਾਹੀਦੀ ਹੈ ਵੀ ਮੇਰੀ ਇਲਤਜਾ ਸੁਣ ਲਈ ਗਈ ਹੈ। ਓਨੀ ਦੇਰ ਤੱਕ ਪਸ਼ਚਾਤਾਪ ਕਰਦੇ ਰਹਿਣਾ ਆ। ਅਸੀਂ ਪਤਾ ਕੀ ਸੋਚਦੇ ਹਾਂ ਪਰਮੇਸ਼ਵਰ ਦੇ ਅੱਗੇ, ਅਸੀਂ ਉਸ ਲਹੂ ਨੂੰ ਕਿੱਦਾਂ ਵਿਅਰਥ ਠਹਿਰਾਉਂਦੇ ਹਾਂ, ਉਸ ਲਹੂ ਦੀ ਕਿੱਦਾਂ ਬੇਕਦਰੀ ਕਰਦੇ ਹਾਂ। ਉਹਦਾ ਸਿੱਧਾ ਸਿੱਧਾ ਤਰੀਕਾ ਜੇ ਸਮਝਣਾ ਨਾ, ਤੇ ਫਿਰ ਉਹ ਇਹ ਹੈ ਵੀ ਅਸੀਂ ਪਾਪ ਕੀਤਾ, ਜਿੱਡਾ ਵੱਡਾ ਪਾਪ ਆ ਓਡਾ ਹੀ ਵੱਡਾ ਪਸ਼ਚਾਤਾਪ ਆ। ਜਿੱਡਾ ਵੱਡਾ ਪਾਪ ਆ ਓਡਾ ਹੀ ਵੱਡਾ ਪਸ਼ਚਾਤਾਪ ਆ। ਤੇ ਸਾਡਾ ਕੀ ਕੰਮ ਹੁੰਦਾ? ਅਸੀਂ ਬਾਅਦ 'ਚ ਬਹਿਣਾ ਥੋੜ੍ਹੀ ਦੇਰ ਲਈ, ਪ੍ਰਭੂ ਤੇਰਾ ਸ਼ੁਕਰ ਹੋਵੇ, ਅੱਜ ਜਿਹੜਾ ਸਵੇਰੇ ਮੇਰੇ ਕੋਲ ਪਾਪ ਹੋ ਗਿਆ ਉਹਦੇ ਲਈ ਮੈਂ ਮਾਫੀ ਮੰਗਦਾ ਔਰ ਮੈਨੂੰ ਯਕੀਨ ਆ ਕਿ ਪ੍ਰਭੂ ਯਿਸੂ ਮਸੀਹ ਸਿਫਾਰਸ਼ ਕਰਨ ਦੇ ਲਈ ਤੇਰੇ ਸੱਜੇ ਹੱਥ ਵਿਰਾਜਮਾਨ ਆ, ਤੇ ਪ੍ਰਭੂ ਜੀ ਮੇਰੇ ਲਈ ਸਿਫਾਰਸ਼ ਕਰੋ ਤਾਂ ਕਿ ਮੇਰਾ ਇਹ ਪਾਪ ਮਾਫ ਹੋ ਜਾਏ, ਯਿਸੂ ਮਸੀਹ ਦੇ ਨਾਂ 'ਚ, ਆਮੀਨ। ਭੁੱਲ ਜਾਓ। ਜਦੋਂ ਅਸੀਂ ਪਾਪ ਕਰਦੇ ਹਾਂ, ਉਹ ਜਿਹੜਾ ਪਾਪ ਦੇ ਨਾਲ ਨਫ਼ਰਤ ਕਰਦਾ ਹੈ, ਅਸੀਂ ਉਹਨੂੰ ਕਿੱਦਾਂ ਲੈ ਲਿਆ ਭਲਾ? ਬਿਲਕੁਲ ਲਾਈਟਲੀ ਜਿਹਾ ਵੀ ਮੈਂ ਇਹ ਕਹਿ ਦੇਣਾ ਤੇ ਮੈਂ ਮਾਫ। ਅਸੀਂ ਮਤਲਬ ਬੜਾ ਇਹਨੂੰ ਕਹਿੰਦੇ ਆ ਯਿਸੂ ਮਸੀਹ ਦੇ ਪਵਿੱਤਰ ਲਹੂ ਨੂੰ ਆਪਣੇ ਪੈਰਾਂ ਹੇਠ ਲਤਾੜਨਾ, ਕਿ ਅਸੀਂ ਪਾਪ ਦੇ ਕੰਮ ਕਰਕੇ ਤੇ ਫਿਰ ਉਹਨੂੰ ਇੱਕ ਤਮਾਸ਼ਾ ਜਿਹਾ ਸਮਝਦੇ ਵੀ ਇਹ ਆਮ ਹੀ ਗੱਲ ਆ, ਉਹਨੇ ਮਾਫ ਕਰ ਹੀ ਦੇਣਾ ਆ। ਐਵੇਂ ਥੋੜ੍ਹੀ ਲਿਖਿਆ ਪਵਿੱਤਰ ਆਤਮਾ ਉਦਾਸ ਹੁੰਦਾ, ਪਵਿੱਤਰ ਆਤਮਾ ਨਿਰਾਸ਼ ਹੁੰਦਾ ਤੇ ਪਵਿੱਤਰ ਆਤਮਾ ਬੁੱਝ ਜਾਂਦਾ। ਤੇ ਉਹ ਜਿਹਦੀ ਅਗਵਾਈ ਵਿੱਚ ਜਦੋਂ ਅਸੀਂ ਚੱਲਣਾ ਹੈ, ਜਦੋਂ ਸਾਡੇ ਅੰਦਰ ਬੁੱਝ ਗਿਆ ਤੇ ਫਿਰ ਰਿਸ਼ਤਾ ਕਾਹਦਾ ਰਹਿ ਗਿਆ? ਫਿਰ ਜਿਹੜਾ ਕਨੈਕਸ਼ਨ ਜੁੜਿਆ ਯਿਸੂ ਮਸੀਹ ਦੇ ਲਹੂ ਦੇ ਵਸੀਲੇ, ਉਹ ਤੇ ਟੁੱਟ ਗਿਆ ਕਨੈਕਸ਼ਨ। ਉਹਨੂੰ ਦੁਬਾਰਾ ਅਸੀਂ ਤੋੜ ਲਿਆ ਇੱਕ ਤਰ੍ਹਾਂ, ਸਵਿਚ ਆਫ ਹੋ ਗਿਆ। ਜਿਹੜਾ ਤਾਰ ਮਿਲੇ ਹੋਏ ਸੀਗੇ ਉਹਨਾਂ ਵਿੱਚ ਵਿਘਨ ਪੈ ਗਿਆ। ਹੁਣ ਇਹ ਦੁਬਾਰਾ ਜਗਣਾ ਆ, ਉਹਦੇ ਲਈ ਮੁਰੰਮਤ ਜ਼ਰੂਰੀ ਹੈ। ਕੀ ਹੈ ਭਲਾ? ਮੁਰੰਮਤ ਜ਼ਰੂਰੀ ਆ। ਦਾਊਦ ਬੜੀ ਵਾਰੀ ਮਾਫ ਹੋਇਆ, ਬਹੁਤਿਆਂ ਨੂੰ ਮਾਫ ਨਹੀਂ ਕੀਤਾ, ਉਸੇ ਟਾਈਮ ਹੀ ਪਰਮੇਸ਼ਰ ਨੇ ਝਟਕਾ ਦਿੱਤਾ।
ਦਾਊਦ ਬਹੁਤ ਵਾਰੀ ਮਾਫ ਹੋਇਆ, ਲੇਕਿਨ ਕੁਝ ਐਸੇ ਵੀ ਹੋਏ ਜਿਨ੍ਹਾਂ ਨੂੰ ਉਹਨੇ ਬਖਸ਼ਿਆ ਹੀ ਨਹੀਂ। ਸਮਸੂਨ ਨੇ ਤੌਬਾ ਕੀਤੀ,
ਪਰ ਨਾਲ ਹੀ ਚਾੜ।
ਸਮਸੂਨ ਨੇ ਬੜਾ ਤਕੜਾ ਪਸ਼ਚਾਤਾਪ ਕੀਤਾ। ਮੈਨੂੰ ਨਹੀਂ ਲੱਗਦਾ ਉੱਦਾਂ ਦਾ ਪਸ਼ਚਾਤਾਪ ਕਿਸੇ ਨੇ ਕੀਤਾ ਜਿੱਦਾਂ ਦਾ ਸਮਸੂਨ ਨੇ ਕੀਤਾ। ਵੈਸੇ ਇੱਕ ਹੋਰ ਵੀ ਆ ਜਿਹਨੇ ਯਿਸੂ ਮਸੀਹ ਨੂੰ ਫੜਾਇਆ ਸੀ, ਪਰ ਉਹਦਾ ਕਬੂਲ ਨਹੀਂ ਸੀ ਹੋਇਆ, ਉਹਦਾ ਪਸ਼ਚਾਤਾਪ ਕਬੂਲ ਨਹੀਂ ਸੀ ਹੋਇਆ। ਲੇਕਿਨ ਜਦੋਂ ਅਸੀਂ ਸਮਸੂਨ ਦੀ ਜ਼ਿੰਦਗੀ ਦੇਖਦੇ ਹਾਂ, ਉਹਨੇ ਬਸ ਇਹੀ ਫਿਰ ਮੰਗਿਆ ਸੀਗਾ ਵੀ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਪਾਪ ਮਾਫੀ ਦੇ ਯੋਗ ਨੀਗਾ, ਮੈਂ ਪਰਮੇਸ਼ਵਰ ਦੇ ਖਿਲਾਫ ਬਹੁਤ ਵੱਡਾ ਗੁਨਾਹ ਕੀਤਾ ਹੈ, ਜਿਹੜਾ ਹੁਕਮ ਮੇਨ ਸੀ ਮੈਂ ਉਹਨੂੰ ਤੋੜਿਆ ਆ।
ਗੁਨਾਹ ਕੀਤਾ, ਤੋੜਿਆ।
ਔਰ ਮੈਂ ਗਲਤੀਆਂ ਤੇ ਇੱਕੋ ਪਾਪ ਨਹੀਂ ਸੀ ਕੀਤਾ, ਬੜੇ ਪਾਪ ਕੀਤੇ ਸੀ ਉਹਨੇ। ਇਹ ਉਹਦਾ ਆਖਰੀ ਪਾਪ ਸੀ ਜਦੋਂ ਉਹਨੇ ਦਲੀਲਾ ਨੂੰ ਦੱਸ ਦਿੱਤਾ ਵੀ ਮੇਰੀ ਤਾਕਤ ਜਿਹੜੀ ਮੇਰੇ ਅੰਦਰ ਆ ਉਹਦਾ ਰਾਜ ਕੀ ਆ। ਤੇ ਉਹ ਫਿਰ ਮੌਤ ਜਦੋਂ ਮੰਗੀ ਨਾ ਉਹਨੇ, ਤਾਂ ਉਹਨੇ ਜਦੋਂ ਉਹਨੇ ਤਾਕਤ ਮੰਗੀ ਆ ਤੇ ਮੌਤ ਮੰਗੀ ਆ ਨਾਲ। ਉਹਨੇ ਕਿਹਾ ਹੁਣ ਮੈਂ ਜਿਉਂਦਾ ਤੇ ਨਹੀਂ ਰਹਿਣਾ ਚਾਹੁੰਦਾ, ਤੇ ਬਸ ਹੁਣ ਇੱਕ ਵਾਰੀ ਇਹ ਬਖਸ਼ ਦੇ ਵੀ ਲੜਾਈ ਤੇ ਮੈਂ ਤੇਰੇ ਲਈ ਲੜਦਾ ਸੀ, ਤੇਰੀ ਅਣਖ ਦੇ ਵਿੱਚ ਹੀ, ਤੇ ਹੁਣ ਮੇਰੇ ਪਾਪ ਦੇ ਕਾਰਨ ਇਹ ਲੋਕ ਤੇਰੀ ਬੇਇੱਜ਼ਤੀ ਕਰਨ ਡਏ ਆ। ਪਾਪ ਮੈਂ ਕੀਤਾ ਹੈ ਤੇ ਬੇਇੱਜ਼ਤੀ ਕਿਹਦੀ ਹੋਣ ਡਈ ਭਲਾ?
ਤੇਰੀ ਹੋਣ ਦੀ।
ਇਹ ਤੇਰੀ ਹੋਣ ਡਈ, ਇਹ ਤੇਰਾ ਮਜ਼ਾਕ ਉਡਾਉਣ ਡਏ ਆ। ਤੇ ਹੁਣ ਮੇਰੇ ਨਾਲ ਤੇ ਜੋ ਕੁਝ ਹੋਇਆ, ਮੈਨੂੰ ਇਹਨਾਂ ਨੇ ਅੰਨ੍ਹਾ ਕੀਤਾ, ਮੇਰਾ ਤਮਾਸ਼ਾ ਬਣਾਉਣ ਡਏ ਆ, ਮੈਨੂੰ ਉਹਦੇ ਨਾਲ ਕੋਈ
ਮਤਲਬ ਨਹੀਂ।
ਦੁੱਖ ਤਕਲੀਫ ਨਹੀਂ ਗੀ, ਕਿਉਂਕਿ ਮੈਂ ਇਸੇ ਲਾਇਕ ਹੀ ਕੰਮ ਕੀਤਾ ਆ। ਮੈਂ ਕੀ ਕੀਤਾ ਭਲਾ?
ਇਸੇ ਲਾਇਕ।
ਜੋ ਮੇਰੇ ਨਾਲ ਹੋ ਰਿਹਾ ਨਾ, ਉਹ ਵਾਕਈ ਮੈਂ ਇਸੇ ਯੋਗ ਆ, ਕਿਉਂਕਿ ਜਿਹੜਾ ਮੇਰਾ ਪਾਪ ਹੈ ਇਹਦੇ ਬਦਲੇ ਵਿੱਚ ਮੇਰੇ ਨਾਲ ਇਹ ਹੋਣਾ ਚਾਹੀਦਾ। ਆਪਾਂ ਦੇਖਿਆ ਨਾ ਕਈ ਵਾਰੀ ਕੋਈ ਸਾਡਾ ਕਸੂਰ ਕਰਦਾ ਤੇ ਅਸੀਂ ਹਿਰਖ ਕਰਦੇ ਹਾਂ, ਬਾਅਦ ਵਿੱਚ ਉਹ ਇਹ ਵੀ ਚਾਹੁੰਦਾ ਵੀ ਉਹਨੇ ਹਿਰਖ ਵੀ ਨਾ ਕਰੇ, ਹੈ ਨਾ। ਮੰਨ ਕੇ ਚਲੋ ਵੀ ਕੋਈ ਕਿਸੇ ਨਾਲ ਨਾਰਾਜ਼ ਹੈ ਮੰਨ ਲਓ, ਹੈ ਨਾ, ਤੇ ਬਾਅਦ ਵਿੱਚ ਤੁਸੀਂ ਉਹਦੇ ਘਰ ਚਲੇ ਜਾਂਦੇ ਹੋ ਤੇ ਉਹ ਤੁਹਾਨੂੰ ਜਿੱਦਾਂ ਪਹਿਲਾਂ ਬੁਲਾਉਂਦਾ ਉਹ ਬੁਲਾਊਗਾ ਜ਼ਰੂਰ ਤੁਹਾਨੂੰ, ਪਰ ਉਹ ਵਿੱਚ ਜਿਹੜੀ ਇੱਕ ਚੀਜ਼ ਆ ਗਈ ਹੋਈ ਨਾ, ਉਹ ਉਸ ਤਰ੍ਹਾਂ ਨਹੀਂ ਤੁਹਾਨੂੰ ਮਿਲਣ ਦੇ ਰਹੀ ਜਿੱਦਾਂ
ਪਹਿਲਾਂ ਮਿਲਦੀ।
ਪਹਿਲਾਂ ਮਿਲਦੇ ਸੀ। ਕਾਹਦੇ ਲਈ ਭਲਾ? ਕਿਉਂਕਿ ਉਹ ਜਿਹਨੂੰ ਮਿਲਣ ਗਿਆ ਹੈ, ਜਿਹਦੇ ਘਰ ਗਿਆ ਹੈ, ਉਹਨੇ ਕੀ ਕੀਤਾ ਭਲਾ? ਉਹਨੇ ਉਹਦੇ ਖਿਲਾਫ ਗੁਨਾਹ ਕੀਤਾ ਹੈ। ਤੇ ਹੁਣ ਜਿਹਨੇ ਗੁਨਾਹ ਕੀਤਾ ਆ, ਉਹ ਇਹ ਚਾਹੁੰਦਾ ਕਿ ਹੁਣ ਮੇਰੇ ਨਾਲ ਮਿਲੇ ਵੀ ਪਹਿਲੇ ਵਾਂਗੂ ਹੀ। ਕੀ ਕਰੇ ਭਲਾ? ਮੇਰੇ ਨਾਲ ਮਿਲੇ ਵੀ ਪਹਿਲਾਂ ਵਾਂਗੂ। ਅਗਲੇ ਦੇ ਅੰਦਰ ਗੁੱਸਾ ਤੇ ਨੀਗਾ ਪਰ ਹਿਰਖ ਆ। ਕੀ ਹੈ ਭਲਾ?
ਗੁੱਸਾ ਹੋਰ ਹੁੰਦਾ ਤੇ ਹਿਰਖ ਹੋਰ ਹੁੰਦਾ। ਗੁੱਸਾ ਉੱਥੇ ਕੀਤਾ ਜਾਂਦਾ ਆ ਜਿੱਥੇ ਸਾਡੀ ਮੁਹੱਬਤ ਨਾ ਹੋਵੇ, ਤੇ ਹਿਰਖ ਉੱਥੇ ਹੁੰਦਾ ਆ ਜਿੱਥੇ ਸਾਡੇ ਮਨ ਦੇ ਵਿੱਚ ਅਗਲੇ ਦੇ ਲਈ ਬਹੁਤ ਵੱਡੀ ਇੱਕ ਮੁਹੱਬਤ ਹੋਵੇ। ਉੱਥੇ ਵੀ ਹਿਰਖ ਹੁੰਦਾ ਵੀ ਤੈਨੂੰ ਮੇਰੀ ਮੁਹੱਬਤ ਦੀ ਕਦਰ ਨਹੀਂ ਸੀ। ਤੇ ਹੁਣ ਅਗਲਾ ਕੀ ਚਾਹੁੰਦਾ ਭਲਾ ਵੀ ਇਹ ਹਿਰਖ ਵੀ ਨਾ ਕਰੇ। ਤੇ ਬਾਅਦ ਵਿੱਚ ਫਿਰ ਉਹ ਚਲੇ ਜਾਂਦਾ ਆ, ਤੇ ਫਿਰ ਉਹਨੇ ਪਛਤਾਵਾ ਵਾਕਿਆ ਉਹਦੇ ਮਨ ਵਿੱਚ ਆਇਆ। ਇਹ ਪਤਾ ਕਿੱਥੋਂ ਪਤਾ ਲੱਗਦਾ? ਜਦੋਂ ਚਲੇ ਜਾਂਦਾ ਫਿਰ ਉਹ ਗੁੱਸਾ ਕਰਦਾ, ਮੈਂ ਤੇ ਗਿਆ ਸੀ ਜੀ, ਮੈਨੂੰ ਉਹਨੇ ਸਿੱਧੇ ਮੂੰਹ ਬੁਲਾਇਆ ਨਹੀਂ। ਹਾਂਜੀ, ਮੈਂ ਤੇ ਗਿਆ ਸੀ ਪਰ ਮੈਨੂੰ ਉਹਨੇ ਸਿੱਧੇ ਮੂੰਹ ਵੀ ਕਮਲਿਆ ਤੂੰ ਇੰਨਾ ਕੁਛ ਕਰ ਦਿੱਤਾ, ਹੁਣ ਉਹਦਾ ਇੰਨਾ ਵੀ ਨਹੀਂ ਸੀ ਬਣਦਾ। ਤੇ ਅਸੀਂ ਕੀ ਕਹਿੰਦੇ, ਅਸੀਂ ਜੋ ਮਰਜ਼ੀ ਕਰ ਦਈਏ ਪਵਿੱਤਰ ਆਤਮਾ ਸਾਡੇ ਅੰਦਰ ਉਦਾਸ ਨਾ ਹੋਵੇ। ਅਸੀਂ ਜੋ ਮਰਜ਼ੀ ਕਰੀਏ ਪਵਿੱਤਰ ਆਤਮਾ ਸਾਡੇ ਅੰਦਰ ਨਿਰਾਸ਼ ਨਾ ਹੋਵੇ। ਅਸੀਂ ਜੋ ਮਰਜ਼ੀ ਕਰੀਏ ਪਵਿੱਤਰ ਆਤਮਾ ਬੁਝ ਨਾ ਜਾਵੇ। ਵੀ ਅਸੀਂ ਜੋ ਮਰਜ਼ੀ ਮਰਜ਼ੀ ਇੰਨਾ ਕੁ ਤੇ ਹੁਣ ਪਵਿੱਤਰ ਆਤਮਾ ਜੇ ਇਨਸਾਨ ਹੁੰਦੇ ਆ ਸਾਡਾ ਇੰਨਾ ਕੁ ਬਣਦਾ ਹਿਰਖ ਕਰਨਾ।
ਆਤਮਾ ਕਿਉਂ ਨਾ ਕਰੇ?
ਤੇ ਜਿਹੜਾ ਤੈਨੂੰ ਸਵਰਗ ਦੇ ਰਾਜ ਦੇ ਲਈ ਹਮੇਸ਼ਾ ਦੀ ਜ਼ਿੰਦਗੀ ਦੇ ਲਈ ਤਿਆਰ ਕਰਨ ਆਇਆ, ਇੰਨਾ ਕੁ ਤੇ ਫਿਰ ਫਰਜ਼ ਉਹਦਾ ਵੀ ਬਣਦਾ। ਇੰਨਾ ਕੁ ਤੇ ਉਦਾਸ ਹੋਣਾ ਉਹਦਾ ਵੀ ਬਣਦਾ, ਇੰਨਾ ਕੁ ਤੇ ਨਿਰਾਸ਼ ਹੋਣਾ ਉਹਦਾ ਵੀ ਬਣਦਾ, ਤੇ ਇੰਨਾ ਕੁ ਤੇ ਬੁੱਝ ਜਾਣਾ ਉਹਦਾ ਵੀ ਬਣਦਾ। ਪਰ ਤੈਨੂੰ ਛੱਡਿਆ ਨਹੀਂ, ਅਜੇ ਵੀ ਬੁਝਿਆ ਹੋਇਆ ਵੀ ਤੇਰੇ ਅੰਦਰ ਹੀ ਆ। ਅਜੇ ਵੀ ਤੂੰ ਜਿਹੜੀ ਗਲਤੀ ਕੀਤੀ ਜਿਹਦੇ ਕਾਰਨ ਬੁਝਿਆ, ਤੂੰ ਜਿਹੜਾ ਗੁਨਾਹ ਕੀਤਾ ਜਿਹਦੇ ਕਾਰਨ ਉਹ ਬੁਝਿਆ ਆ, ਅਜੇ ਵੀ ਤੂੰ ਇਸ ਵਚਨ ਦੀ ਗੱਲ ਮੰਨ ਲਾ ਤੇ ਤੌਬਾ ਜਿੱਦਾਂ ਚਾਹੀਦੀ ਆ ਉੱਦਾਂ ਗੋਡਿਆਂ ਤੇ ਬਹਿ ਕੇ ਕਰ ਲਾ। ਤੇ ਜਦੋਂ ਇਸ ਵਚਨ ਦੇ ਅਨੁਸਾਰ ਤੌਬਾ ਕਰੇਗਾ, ਇਹ ਵਚਨ ਦਾ ਤੇਲ ਜਿੱਦਾਂ ਹੀ ਅੰਦਰ ਆਵੇਗਾ, ਪਵਿੱਤਰ ਆਤਮਾ ਦਾ ਭਾਂਬੜ ਫਿਰ ਮਚੇਗਾ, ਉਹਦੀ ਅੱਗ ਫਿਰ ਉਸੇ ਤਰ੍ਹਾਂ ਹੀ ਭਾਂਬੜ ਮਚੇਗਾ ਹੀ ਮਚੇਗਾ। ਪਰ ਭਾਂਬੜ ਮਚਾਉਣ ਦੇ ਲਈ ਵੀ ਹੁਣ ਮਿਹਨਤ ਕਰਨੀ ਪੈਣੀ ਹੈ। ਕੀ ਕਰਨੀ ਪੈਣੀ ਭਲਾ?
ਮਿਹਨਤ ਕਰਨੀ ਪੈਣੀ।
ਸਿੱਧੀ ਅੱਗ ਲਾਉਣੀ ਸੌਖੀ ਹੁੰਦੀ, ਬੁਝੀ ਹੋਈ ਨੂੰ ਜਗਾਉਣਾ, ਹਾਂਜੀ, ਬੁਝੀ ਹੋਈ ਨੂੰ ਜਗਾਉਣਾ ਔਖਾ ਆ। ਘਰ ਢਾਹ ਕੇ ਬਣਾਉਣਾ ਹੋਵੇ ਤੇ ਬੜਾ ਟਾਈਮ ਲੱਗਦਾ ਜੀ। ਇਹਨੂੰ ਨਵੇਂ ਸਿਰੇ ਬਣਾਉਣਾ ਹੋਵੇ ਤੇ ਕੋਈ ਜ਼ਿਆਦਾ ਟਾਈਮ, ਕਿਉਂਕਿ ਪਹਿਲਾਂ ਢਾਏ ਹੋਏ ਨੂੰ ਸਾਂਭਣਾ ਹੁੰਦਾ, ਫਿਰ ਉਹਦੇ ਉੱਤੇ ਕੰਸਟਰਕਸ਼ਨ ਕਰਨੀ ਹੈ ਨਾ। ਸੋ ਉਸੇ ਤਰ੍ਹਾਂ ਯਾਦ ਰੱਖੀਏ ਅਸੀਂ ਕਿ ਪਹਿਲਾਂ ਤੇ ਉਸ ਲਹੂ ਦੀ ਕੀਮਤ ਨੂੰ ਸਮਝੀਏ ਜਿਹੜਾ ਸਾਡੀ ਖਾਤਰ ਬਹਾਇਆ ਗਿਆ। ਸਾਡੇ ਸਾਰੇ ਗੁਨਾਹਾਂ ਨੂੰ ਆਪਣੇ ਉੱਤੇ ਲੈ ਕੇ ਉਹਨੇ ਇਹ ਸਾਰਾ ਕੰਮ ਨਿਬੇੜਿਆ ਹੈ। ਤੇ ਹੁਣ ਸਾਨੂੰ ਚਾਹੀਦਾ ਕੀ ਹੈ ਭਲਾ? ਅਸੀਂ ਉਹਦੀ ਆਗਿਆਕਾਰੀ ਦੇ ਵਿੱਚ ਬਣੇ ਰਹੀਏ। ਅਸੀਂ ਅਗਰ ਸਾਡੇ ਕੋਲੋਂ ਪਾਪ ਹੋਵੇ ਤੇ ਸਿਰਫ ਲਫ਼ਜ਼ਾਂ ਦੇ ਵਿੱਚ ਅਸੀਂ ਇਹ ਕਹਿ ਕੇ ਨਿਬੇੜਾ ਕਰ ਦਈਏ ਵੀ ਪ੍ਰਭੂ ਗਲਤੀ ਹੋ ਗਈ, ਗੁਨਾਹ ਹੋ ਗਿਆ ਤੇ ਮਾਫ ਕਰ ਦੀ, ਇਹ ਮਾਫ ਨਹੀਂ ਹੋਇਆ।
ਇਹ ਦਿਲ ਦੀ ਤਖਤੀ ਦੇ ਉੱਤੇ ਲਿਖ ਲਓ, ਇਹ ਮਾਫ ਪਰਮੇਸ਼ਵਰ ਬਰੀਕੀ ਦੇ ਨਾਲ ਦੇਖਦਾ ਕਿੱਡਾ ਵੱਡਾ ਪਛਤਾਪ ਤੇਰੇ ਅੰਦਰ ਆਇਆ ਹੈ। ਉਸ ਗੁਨਾਹ ਦੇ ਲਈ ਤੂੰ ਕਿੰਨਾ ਕੁ ਜਾਗਰੂਕ ਹੋਇਆ ਵੀ ਤੈਨੂੰ ਪਤਾ ਲੱਗਿਆ ਵੀ ਉਹ ਗੁਨਾਹ ਨੇ ਤੇਰੇ ਪਰਮੇਸ਼ਵਰ ਨੂੰ ਕਿੰਨਾ ਦੁਖੀ ਕੀਤਾ। ਫਿਰ ਸਿਸਟਮ ਚੱਲਦਾ। ਤੇ ਦਾਊਦ ਦਾ ਕੀ ਮਸਲਾ ਸੀਗਾ? ਦਾਊਦ ਦਾ ਇਹੀ ਮਸਲਾ ਸੀ। ਇਨਸਾਨ ਸੀਗਾ, ਗਲਤੀ ਹੁੰਦੀ ਸੀ, ਗੁਨਾਹ ਹੁੰਦਾ ਸੀ, ਲੇਕਿਨ ਦਾਊਦ ਵਰਗੇ ਗੁਨਾਹ ਹੁਣ ਨਵਾਂ ਜਨਮ ਪਾਇਆ ਹੋਇਆ ਬੰਦਾ ਨਹੀਂ ਕਰ ਸਕਦਾ, ਉਹਦੇ ਲਈ ਕੋਈ ਮਾਫੀ ਨਹੀਂ। ਦਾਊਦ ਵਾਲੇ ਗੁਨਾਹ ਨਵਾਂ ਜਨਮ ਪਾਇਆ ਹੋਇਆ ਬੰਦਾ ਕਰੇ, ਇਹਦੇ ਲਈ ਨਹੀਂ ਮਾਫੀ, ਕਿਉਂਕਿ ਇਹਦੇ ਲਈ ਲਹੂ ਦੀ ਕੀਮਤ ਦਿੱਤੀ ਹੈ। ਇਹਦੇ ਲਈ ਕੋਈ ਇਹਦੇ ਪਾਪ ਨੂੰ ਲੈ ਕੇ ਸਲੀਬ ਦੇ ਉੱਤੇ ਚੜ੍ਹਿਆ ਆ ਔਰ ਉਹਨੇ ਉਹ ਦੁੱਖ ਸਹਿਆ ਜਿਹੜਾ ਦੁੱਖ ਇਹਦੇ ਹਿੱਸੇ ਦਾ ਸੀ। ਤੇ ਹੁਣ ਤੇ ਉਹ ਜਿੱਦਾਂ ਦੱਸਿਆ ਸੀ ਨਾ ਪਾਸਟਰ ਸਾਹਿਬ ਉਹਨਾਂ ਨੇ ਵੀ ਹੁਣ ਤੇ ਆਪਾਂ ਕੀ ਕਹਿ ਦੇਵਾਂਗੇ। ਮੈਂ ਉਦਾਹਰਨ ਦੇ ਕੇ ਗਏ ਸੀ ਨਾ ਵੀ ਤੁਹਾਡੀ ਫਾਂਸੀ ਦੀ ਸਜ਼ਾ ਤੁਹਾਡੇ ਜੁਰਮ ਨੂੰ ਆਪਣੇ ਉੱਤੇ ਕਿਸੇ ਨੇ ਲੈ ਕੇ ਤੇ ਤੁਹਾਡੀ ਜਗ੍ਹਾ ਦੇ ਉੱਤੇ ਉਹ ਫਾਂਸੀ 'ਤੇ ਲਟਕਣ ਜਾ ਰਿਹਾ ਤੇ ਤੁਹਾਨੂੰ ਮੁਲਾਕਾਤ ਦਾ ਮੌਕਾ ਮਿਲੇ ਉਸ ਬੰਦੇ ਦੇ ਨਾਲ ਜਿਹਨੇ ਸਵੇਰੇ ਚੜ੍ਹਨਾ ਆ ਫਾਂਸੀ ਦੇ ਉੱਤੇ, ਤੇ ਫਾਂਸੀ ਅਸਲ 'ਚ ਹੋਣੀ ਸੀ ਤੁਹਾਨੂੰ, ਤੇ ਤੁਸੀਂ ਫਿਰ ਉਹਨੂੰ ਜਾ ਕੇ ਮੁਲਾਕਾਤ ਦੇ ਵੇਲੇ ਕੀ ਕਹੋਗੇ? ਤੇ ਸਾਡੇ ਈਸਾਈਆਂ ਕੋਈ ਇਹੀ ਆ, ਹਾਂਜੀ, ਜੋ ਮਰਜ਼ੀ ਪ੍ਰਭੂ ਜੀ ਤੇਰਾ ਧੰਨਵਾਦ, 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 ਧੰਨਵਾਦ। ਕਾਹਦਾ ਧੰਨਵਾਦ ਕਰਨ ਦੇ? ਜਰਾ ਸੋਚੀਏ, ਇੱਕ ਬੰਦਾ ਤੁਹਾਡੇ ਲਈ ਫਾਂਸੀ ਚੜ੍ਹਨ ਲੱਗਾ ਤੇ ਤੁਸੀਂ ਉਹਨੂੰ ਜਾ ਕੇ ਕਹੋਗੇ ਉਹ ਫਾਂਸੀ ਕਿਉਂ ਚੜ੍ਹਨ ਲੱਗਾ ਭਲਾ? ਅਸੀਂ ਬਚ ਜਾਈਏ। ਕਾਹਦੇ ਲਈ ਭਲਾ? ਅਸੀਂ ਬਚ ਜਾਈਏ। ਤੇ ਉਹਦੇ ਬਦਲੇ 'ਚ ਬਸ ਧੰਨਵਾਦ। ਧੰਨਵਾਦ ਹੈ ਹੀ ਨਹੀਂ ਉੱਥੇ, ਤਾਂ ਲਫ਼ਜ਼ ਹੀ ਹੈ ਨਹੀਂ ਉੱਥੇ, ਤਾਂ ਲਫ਼ਜ਼ ਹੈ ਨਹੀਂ ਉੱਥੇ। ਤਾਂ ਉਹਦੀਆਂ ਅੱਖਾਂ 'ਚ ਅੱਖਾਂ ਪਾਓ ਤੇ ਉਹਦੀਆਂ ਅੱਖਾਂ ਦੱਸਣਗੀਆਂ ਕਿ ਹੁਣ ਤੂੰ ਅੱਗਿਓਂ ਕਿੱਦਾਂ ਦਾ ਜਿਉਣਾ ਹੈ। ਉਹਦੀਆਂ ਅੱਖਾਂ ਦੱਸਣਗੀਆਂ ਹੁਣ ਤੂੰ ਅੱਗੇ ਤੋਂ ਕਿੱਦਾਂ ਦਾ ਜੀਵਨ ਜਿਉਣਾ। ਲਿਖਿਆ ਨਾ ਯੂਹੰਨਾ ਦੀ ਬੁੱਕ ਆਫ ਰੈਵਲੇਸ਼ਨ ਦੇ ਵਿੱਚ, ਉਹਦੀਆਂ ਅੱਖਾਂ ਅੱਗ ਦੀਆਂ ਬਲਦੀਆਂ ਹੋਈਆਂ ਲਾਟਾਂ ਵਰਗੀਆਂ ਸੀ।
ਹਾਲੇਲੂਇਆ।
ਕਿੱਦਾਂ ਦੀਆਂ ਭਲਾ?
ਬਲਦੀਆਂ।
ਹੁਣ ਉਹ ਸਾਡੇ ਜੀਵਨ ਦੇ ਵਿੱਚ ਪਾਪ ਨੂੰ ਬਰਦਾਸ਼ਤ ਕਰ ਸਕਦਾ
ਨਹੀਂ।
ਉਹ ਬਾਰ-ਬਾਰ ਯਾਦ ਦਿਵਾ ਰਿਹਾ ਆ, ਯਾਦ ਰੱਖ, ਹੁਣ ਤੇਰੇ ਲਈ ਦੁਬਾਰਾ ਕਿਸੇ ਨੇ ਸਲੀਬ ਦੇ ਉੱਤੇ ਚੜ੍ਹਨ ਵਾਸਤੇ ਆਉਣਾ, ਹੁਣ ਤੈਨੂੰ ਦੁਬਾਰਾ ਕਿਸੇ ਨੇ ਤੇਰੇ ਪਾਪ ਨੂੰ ਆਪਣੇ ਉੱਤੇ ਚੱਕਣ ਦੇ ਲਈ ਆਉਣਾ। ਉਹਨਾਂ ਨੇ ਇੱਕ ਵਾਰੀ ਆਉਣਾ ਸੀਗਾ। ਮੂਸਾ ਦਾ ਪਿੱਛੇ ਨੇ ਸਿੱਖਿਆ ਸੀ ਨਾ ਵੀ ਮੂਸਾ ਦਾ ਦੋ ਵਾਰੀ ਚਟਾਨ ਨੂੰ ਲਾਠੀ ਮਾਰਨ ਦੇ ਪਿੱਛੇ ਜਿਹੜਾ ਪਰਮੇਸ਼ਰ ਦਾ ਕ੍ਰੋਧ ਇੰਨਾ ਆਇਆ ਨਾ ਕਿ ਉਹ ਵਾਅਦੇ ਦੀ ਧਰਤੀ ਵਿੱਚ ਜਾਣ ਤੋਂ ਪਰਮੇਸ਼ਵਰ ਨੇ ਉਹਨੂੰ ਇਸੇ ਲਈ ਰੋਕ ਦਿੱਤਾ ਹੈ, ਤੂੰ ਹੁੰਦਾ ਕੌਣ ਹੈ ਮੈਨੂੰ ਦੋ ਵਾਰ ਮਾਰਨ ਵਾਲਾ? ਤੇ ਜੇ ਧਰਤੀ ਵਾਲੇ ਸਿਸਟਮ ਦੇ ਵਿੱਚ ਪਰਮੇਸ਼ਵਰ ਮੂਸਾ ਵਰਗੇ ਬੰਦੇ ਨੂੰ, ਜਿਹਨੂੰ ਪਰਮੇਸ਼ਵਰ ਇਹ ਕਹਿੰਦਾ ਸੀ ਕਿ ਮੇਰੇ ਘਰ ਦੇ ਵਿੱਚ ਅਗਰ ਕੋਈ ਇਤਬਾਰਯੋਗ ਹੈਗਾ, ਅਗਰ ਮੈਂ ਕਿਸੇ ਤੇ ਇਤਬਾਰ ਕਰ ਸਕਦਾ ਹਾਂ, ਅਗਰ ਮੈਂ ਕਿਸੇ ਦੇ ਨਾਲ ਰੂਬਰੂ ਗੱਲ ਕਰ ਸਕਦਾ ਹਾਂ, ਤੇ ਉਹ ਮੇਰਾ ਇਹ ਦਾਸ ਮਰਦ ਮੂਸਾ ਆ।
ਹਾਲੇਲੂਇਆ।
ਕੌਣ ਭਲਾ?
ਮੂਸਾ।
ਜਨਾਨੀ ਮੂਸਾ ਨਹੀਂ।
ਮਰਦ।
ਕੌਣ ਭਲਾ?
ਮਰਦ ਜੀ।
ਆਮ ਹੀ ਕਈ ਵਾਰੀ ਕੋਈ ਗਲਤ ਫਲਤ ਕੰਮ ਕਰੀਏ ਨਾ ਤੇ ਕਹਿ ਦਿੰਦੇ ਨਾ, ਕਹਿੰਦੇ ਹੁੰਦੇ ਨਾ ਆਪਾਂ, ਓਏ ਜਨਾਨੀ ਵਾਲੇ ਕੰਮ ਨਹੀਂ ਕਰੀਦੇ। ਤੇ ਪਰਮੇਸ਼ਵਰ ਮੋਹਰ ਲਾਉਂਦਾ, ਇਹ ਜਨਾਨੀ ਨੀਗਾ, ਇਹ ਕੌਣ ਹੈ ਭਲਾ? ਇਹ ਮਰਦ ਆ। ਤੇ ਇਹਦੇ ਨਾਲ ਮੈਂ ਕਿੱਦਾਂ ਗੱਲ ਕਰਦਾ ਆ? ਰੂਬਰੂ ਗੱਲ ਕਰਦਾ ਆ। ਤੇ ਉਹ ਜਿਹਦੇ ਉੱਤੇ ਪਰਮੇਸ਼ਵਰ ਏਡੀ ਵੱਡੀ ਸਾਖੀ ਦਿੰਦਾ, ਜਿਹਦੇ ਉੱਤੇ ਪਰਮੇਸ਼ਵਰ ਏਡੀ ਵੱਡੀ ਗਵਾਹੀ ਦਿੰਦਾ, ਤੇ ਯਾਦ ਰੱਖਿਆ ਕਰੋ, ਅਸੀਂ ਜ਼ਿਆਦਾ ਫਸਦੇ ਹਾਂ ਜਦੋਂ ਅਸੀਂ ਦਾਅਵਾ ਕਰਦੇ ਹਾਂ ਸਾਨੂੰ ਬੜਾ ਗਿਆਨ ਆ। ਜਦੋਂ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਸਾਨੂੰ ਬੜਾ ਗਿਆਨ ਆ, ਜਾਂ ਰੱਬ ਸਾਡੇ ਬਹੁਤ ਨਜ਼ਦੀਕ ਆ, ਜਾਂ ਰੱਬ ਸਾਡੇ ਤੋਂ ਬੜੇ ਬੜੇ ਵੱਡੇ ਕੰਮ ਲੈ ਰਿਹਾ ਆ, ਸਾਡੇ ਉੱਤੇ ਕ੍ਰੋਧਵਾਨ ਵੀ ਫਿਰ ਓਨਾ ਹੀ ਹੁੰਦਾ। ਕਿਉਂਕਿ ਜਿੰਨਾ ਫਿਰ ਉਹ ਸਾਡੇ ਨਾਲ ਆ ਨਾ, ਤੇ ਉਹ ਇਹਦਾ ਮਤਲਬ ਸਾਡੀ ਨਜ਼ਦੀਕੀ ਜ਼ਿਆਦਾ ਹੋਈ ਨਾ। ਜੇ ਮੇਰੇ ਦੁਆਰਾ ਪ੍ਰਭੂ ਜ਼ਿਆਦਾ ਕੰਮ ਲੈ ਰਿਹਾ ਤੇ ਇਹਦਾ ਮਤਲਬ ਸਿੱਧਾ ਸਿੱਧਾ ਕੀ ਹੈ? ਮੇਰੀ ਨਜ਼ਦੀਕੀ ਪ੍ਰਭੂ ਦੇ ਨਾਲ ਜ਼ਿਆਦਾ ਆ। ਤੇ ਜਿਹਦੀ ਜਿੰਨੀ ਜ਼ਿਆਦਾ ਨਜ਼ਦੀਕੀ ਆ ਨਾ, ਉਹਦੇ ਲਈ ਉਹ ਓਨਾ ਹੀ ਜ਼ਿਆਦਾ ਕਠੋਰ ਵੀ ਆ। ਫਿਰ ਆਪਾਂ ਆਮ ਜਿਹੜਾ ਅਣਜਾਣ ਹੋਵੇ ਕਿਸੇ ਚੀਜ਼ ਤੋਂ, ਉਹ ਗਲਤੀ ਕਰਦਾ ਨਾ, ਤੇ ਉਹਦੇ ਲਈ ਓਨਾ ਕ੍ਰੋਧ ਨਹੀਂ ਜਾਗਦਾ।
ਉਹਦੇ ਲਈ ਓਨਾ ਕਰੋਧ। ਮੰਨ ਕੇ ਚਲੋ ਵੀ ਇੱਕ ਆਮ ਬੰਦਾ ਕਿਸੇ ਦਾ ਕਤਲ ਕਰਦਾ ਨਾ, ਉਹ ਇਸ ਕਰਕੇ ਉਹਨੂੰ ਗੰਭੀਰਤਾ ਦਾ ਪਤਾ ਨਹੀਂ। ਆਮ ਬੰਦਾ ਚੋਰੀ ਠੱਗੀ ਕਰਦਾ, ਉਹਨੂੰ ਉਹਦੀ ਗੰਭੀਰਤਾ ਓਨਾ ਪਤਾ ਨਹੀਂ। ਤੇ ਹੁਣ ਜਿਹੜੇ ਕਾਨੂੰਨ ਨੂੰ ਚਲਾਉਣ ਵਾਲੇ ਆ, ਜਿਹੜੇ ਫੜਦੇ ਉਹਨਾਂ ਨੂੰ ਆ ਵੀ ਤੁਸੀਂ ਗਲਤੀ ਨਾ ਕਰੋ, ਤੇ ਉਹ ਹੁਣ ਜਦੋਂ ਆਪ ਗਲਤੀ ਕਰਦੇ ਆ, ਉਦੋਂ ਜੱਜ ਦੀਆਂ ਅੱਖਾਂ ਦੇ ਵਿੱਚ ਜਦੋਂ ਪਤਾ ਲੱਗ ਜਾਂਦਾ ਇਹ ਵਾਕਿਆ ਮੁਜਰਿਮ ਆ, ਉਦੋਂ ਜੱਜ ਦੀਆਂ ਅੱਖਾਂ ਉਸ ਬੰਦੇ ਦੇ ਪ੍ਰਤੀ ਕੋਈ ਨਜ਼ਰੀਆ ਹੀ ਹੋਰ ਹੁੰਦਾ। ਉਹ ਇਸੇ ਲਈ ਹੁੰਦਾ ਵੀ ਮੂਰਖਾ, ਲੋਕਾਂ ਨੂੰ ਤੇ ਪਤਾ ਨਹੀਂ, ਤੈਨੂੰ ਤੇ ਸਾਰਾ ਕੁਛ ਦਾ ਕੀ ਹੈ ਭਲਾ ਪਤਾ। ਇਸ ਕਰਕੇ ਇਸ ਇੰਤਜ਼ਾਮ ਦਾ ਜਿਹਨੂੰ ਪਤਾ ਨਾ, ਜਿਹਨੂੰ ਇਸ ਇੰਤਜ਼ਾਮ ਦਾ, ਉਹਦੇ ਲਈ ਫਿਰ ਉਹ ਓਨਾ ਹੀ, ਜਿੰਨਾ ਉਹ ਜਿਹੜਾ ਇਹਨੂੰ ਜਾਣਦਾ ਤੇ ਚੱਲਦਾ ਆ, ਜਿੰਨਾ ਉਹ ਤੋਂ ਖੁਸ਼ ਆ, ਜਦੋਂ ਉਹ ਸੱਜੇ ਖੱਬੇ ਹੁੰਦਾ ਆ ਤੇ ਉਹ ਫਿਰ ਓਨਾ ਹੀ ਜ਼ਿਆਦਾ ਉਹਦੇ ਉੱਤੇ ਕ੍ਰੋਧਵਾਨ ਵੀ ਹੁੰਦਾ। ਇਸ ਲਈ ਮੂਸਾ ਨੂੰ ਕਹਿੰਦਾ, ਹੁਣ ਤੂੰ ਵੜ ਸਕਦਾ, ਤੂੰ ਹੁੰਦਾ ਕੌਣ ਆ ਮੈਨੂੰ ਦੂਜੀ ਵਾਰੀ ਮਾਰਨ ਵਾਲਾ? ਤੇ ਜਿਹਨੇ ਦੂਜੀ ਵਾਰੀ ਮਾਰਿਆ, ਲਿਖਿਆ ਨਾ, ਉਹ ਚਟਾਨ ਯਿਸੂ ਮਸੀਹ ਸੀ। ਤੇ ਜਿਹਨੇ ਦੂਜੀ ਵਾਰੀ ਮਾਰਿਆ, ਉਹਨੂੰ ਕਹਿੰਦਾ ਤੂੰ ਨਹੀਂ ਜਾ ਸਕਦਾ ਵਾਅਦੇ ਦੀ ਧਰਤੀ ਦੇ ਵਿੱਚ। ਅੱਜ ਅਸੀਂ ਆਪਣੀ ਜ਼ਿੰਦਗੀ ਤੇ ਗੌਰ ਕਰੀਏ, ਅੱਜ ਜਦੋਂ ਜਦੋਂ ਵੀ ਅਸੀਂ ਸੱਜੇ ਖੱਬੇ ਹੁੰਦੇ ਆ ਨਾ, ਉਦੋਂ ਉਦੋਂ ਅਸੀਂ ਯਿਸੂ ਮਸੀਹ ਨੂੰ ਦੁਬਾਰਾ ਸਲੀਬ ਦੇ ਉੱਤੇ ਚਾੜ੍ਹ ਕੇ ਮਾਰ ਰਹੇ ਹਾਂ। ਕੀ ਕਰ ਰਹੇ ਹਾਂ ਭਲਾ? ਬਾਰ-ਬਾਰ ਉਹਨੂੰ ਸਲੀਬ ਤੇ ਚਾੜ੍ਹ ਕੇ। ਤੇ ਜੇ ਇੱਕ ਵਾਰੀ ਤੋਂ ਵੱਧ ਦੂਜੀ ਵਾਰੀ ਮਾਰਨ ਵਾਲੇ ਮੂਸਾ ਨੂੰ ਖੁਦਾ ਨੇ ਕਿਹਾ ਵਾਅਦੇ ਦੀ ਧਰਤੀ ਦੇ ਵਿੱਚ ਨਹੀਂ ਵੜ ਸਕਦਾ, ਤੇ ਫਿਰ ਅੱਜ ਕੀਮਤ ਦਿੱਤੇ ਹੋਏ, ਲਹੂ ਦੇ ਖਰੀਦੇ ਹੋਏ ਅਸੀਂ ਲੋਕ ਹਾਂ, ਸਾਡੇ ਲਈ ਫਿਰ ਕਿੱਡਾ ਕਠੋਰ ਹੋਵੇਗਾ। ਜਿੰਨਾ ਅਨੁਗ੍ਰਹਿ ਆ, ਓਨੀ ਫਿਰ ਕਠੋਰਤਾ, ਕਿਉਂਕਿ ਅਨੁਗ੍ਰਹਿ ਦੇ ਯੁੱਗ ਦੇ ਵਿੱਚ ਕਾਨੂੰਨ ਸਖਤ ਕਰ ਦਿੱਤੇ ਗਏ। ਜਿੱਥੇ ਮਾਫੀ ਆਈ, ਉੱਥੇ ਪਰਮੇਸ਼ਰ ਪਹਿਲੇ ਨਾਲੋਂ ਕੀ ਹੋ ਗਿਆ ਭਲਾ? ਬੋਲੋ ਤਾਂ, ਕੀ ਹੋ ਗਿਆ ਜੀ? ਜਿੱਥੇ ਮਾਫੀ ਆਈ, ਉੱਥੇ ਪਰਮੇਸ਼ਰ ਪਹਿਲਾਂ ਦੇ ਨਾਲੋਂ ਸਖਤ ਹੋਇਆ। ਜ਼ਿਆਦਾਤਰ ਲੋਕਾਂ ਨੂੰ ਇਹੀ ਲੱਗਦਾ ਵੀ ਹੁਣ ਨਰਮ ਹੋ ਗਿਆ ਹੈ, ਹੁਣ ਕਹਿੰਦੇ ਅਨੁਗ੍ਰਹਿ ਦਾ ਯੁੱਗ ਹੈ, ਹੁਣ ਮਾਫੀ ਦਾ ਯੁੱਗ ਹੈ ਜੀ। ਤੇ ਪੌਲੁਸ ਕਹਿੰਦਾ ਵੀ ਜੋ ਪਾਪੀਆਂ ਦੀ ਖਾਤਰ ਮਰਿਆ, ਤੇ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਪਾਪ ਕਰਨ ਦੇ ਵਿੱਚ ਲੱਗੇ ਰਹੀਏ ਭਈ ਕਿਰਪਾ ਬਾਹਲੀ ਹੋਵੇ, ਬਲਕਿ ਹੁਣ ਸਾਨੂੰ ਬੰਦੇ ਬਣਨ ਦੀ ਲੋੜ ਆ। ਸਾਨੂੰ ਓਨੀ ਗੰਭੀਰਤਾ ਵਿੱਚ ਸਮਝਣ ਦੀ ਲੋੜ ਆ ਕਿ ਉਹਨਾਂ ਦੇ ਲਈ ਕੁਰਬਾਨ ਨਹੀਂ ਸੀ ਹੋਇਆ ਪ੍ਰਭੂ ਯਿਸੂ ਮਸੀਹ, ਸਾਡੇ ਲਈ ਉਹਨੇ ਲਹੂ ਬਹਾਇਆ ਆ। ਤੇ ਉਸ ਲਹੂ ਦੇ ਵਸੀਲੇ ਜਿਹੜਾ ਸਲੀਬ ਦੇ ਉੱਤੇ ਬਹਾਇਆ ਗਿਆ ਆ, ਉਹ ਲਹੂ ਇਸ ਲਈ ਉਹਦਾ ਬਹਿਆ ਕਿ ਉਹਨੇ ਦੁਨੀਆ ਦੇ ਪਾਪ ਨੂੰ ਆਪਣੇ ਉੱਤੇ ਲਿਆ ਆ।
ਤੇ ਉਹਦੀ ਕਦਰੋ ਕੀਮਤ ਦਾ ਸਾਨੂੰ ਬੜੀ ਗੰਭੀਰਤਾ ਦੇ ਨਾਲ ਅਹਿਸਾਸ ਹੋਣਾ ਚਾਹੀਦਾ ਹੈ। ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਝੁਕਾਵਾਂਗੇ, ਭਾਈ ਦਿਲਸ਼ਾਦ ਦੇ ਨਾਲ ਮਿਲ ਕੇ ਪ੍ਰਾਰਥਨਾ ਕਰਦੇ ਹਾਂ।
ਹਾਲੇਲੂਇਆ। ਨਿਹਾਇਤ ਮਿਹਰਬਾਨ ਅਬਦੀ ਖੁਦਾ, ਪਿਤਾ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ, ਇਸ ਪਿਆਰੇ ਔਰ ਸੁੰਦਰ ਸਮੇਂ ਦੇ ਲਈ ਖੁਦਾਵੰਦ ਖੁਦਾ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਬਖਸ਼ਿਆ ਖੁਦਾਵੰਦ ਖੁਦਾ। ਮੇਰੇ ਪਿਤਾ, ਇਸ ਘਰ 'ਚ ਲੈ ਕੇ ਆਏ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਔਰ ਪਿਤਾ ਪਰਮੇਸ਼ਰ, ਤੇਰੇ ਦਾਸ ਦੇ ਜ਼ਰੀਏ ਖੁਦਾਵੰਦ ਖੁਦਾ, ਜੋ ਜ਼ਿੰਦਾ ਕਲਾਮ ਨੂੰ ਖੁਦਾਵੰਦ ਅੱਜ ਅਸੀਂ ਸਿੱਖਿਆ ਖੁਦਾਵੰਦ ਖੁਦਾ, ਮੇਰੇ ਪਿਤਾ ਪਰਮੇਸ਼ਰ, ਇਸ ਤੇ ਅਸੀਂ ਚੱਲਣ ਵਾਲੇ ਬਣੀਏ ਔਰ ਸਾਡਾ ਜੀਵਨ ਖੁਦਾਵੰਦ ਪਾਪ ਰਹਿਤ ਹੋ ਜਾਏ ਖੁਦਾਵੰਦ ਖੁਦਾ। ਅਸੀਂ ਤੇਰੀ ਹਜ਼ੂਰੀ ਦੇ ਵਿੱਚ ਪਵਿੱਤਰਤਾਈ ਦੇ ਵਿੱਚ ਚੱਲ ਸਕੀਏ ਖੁਦਾਵੰਦ, ਔਰ ਤੇਰੇ ਨਾਮ ਨੂੰ ਮਹਿਮਾ ਦੇ ਸਕੀਏ ਖੁਦਾਵੰਦ, ਤੇਰੀ ਬਾਰਗਾਹ ਦੇ ਵਿੱਚ ਖੜੇ ਹੋ ਸਕੀਏ ਖੁਦਾਵੰਦ ਤੇਰੇ ਸਾਹਮਣੇ ਮੇਰੇ ਪਿਤਾ ਪਰਮੇਸ਼ਵਰ। Hallelujah. Thank you, Father. Thank you, Lord Jesus. ਤੇਰਾ ਧੰਨਵਾਦ ਕਰਦੇ ਹਾਂ। ਸਾਰੀ ਮਹਿਮਾ ਔਰ ਇੱਜ਼ਤ ਔਰ ਮਾਣ ਔਰ ਜਲਾਲ ਖੁਦਾਵੰਦ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਭੂ ਯੀਸ਼ੂ ਨਾਸਰੀ ਦੇ ਨਾਮ 'ਚ ਅਸੀਂ ਇਸ ਪ੍ਰਾਰਥਨਾ ਨੂੰ ਪਿਤਾ ਕੋਲੋਂ ਮੰਗਦੇ ਹਾਂ।
ਆਮੀਨ। ਹੁਣ ਸਾਡੇ ਖੁਦਾ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਦੇ ਨਾਲ ਬਣੀ ਰਵੇ। ਆਮੀਨ।